ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਪੈ ਗਈ ਜੀ ਟਰੈਕਟਰ ਪਰੇਡ ਕਰਨ ਦੀ। ਉਦੋਂ ਤਾਂ ਜ਼ਰੂਰਤ ਸੀ ਦਿੱਲੀ ਦੇ ਵਿੱਚ ਖੇਤੀ ਕਾਨੂੰਨ ਰੱਦ ਕਰਵਾਉਣੇ ਸੀ, ਹੁਣ ਤਾਂ ਰੱਦ ਹੋ ਗਏ ਜੀ, ਹੁਣ ਕੀ ਕਾਰਨ ਆ?
ਤਾਂ ਵੀ ਜਿਹੜਾ ਕੁਝ ਮੋਦੀ ਜੀ ਨੇ ਕਿਹਾ ਸੀ ਉਹ ਗੱਲਾਂ ਤੇ ਖਰੇ ਨਹੀਂ ਉਤਰ ਰਹੇ।
ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਖਰੇ ਉਤਰ ਰਹੇ, ਜਿਹੜੇ ਜਿਨ੍ਹਾਂ ਦੇ ਸਾਰਾ ਸਿਸਟਮ ਹੱਥ 'ਚ ਆ ਉਹ ਨਹੀਂ ਖਰੇ ਉਤਰੇ, ਫਿਰ ਦੇਸ਼ ਦਾ ਕੌਣ ਬੰਦਾ ਖਰਾ ਉਤਰੂਗਾ ਜੀ?
ਸਾਡੇ ਨਾਲ ਵਾਅਦੇ ਕਰੇ ਸੀ ਪੂਰੇ ਕਰੋ, ਨਹੀਂ ਇਹੀ ਟਰੈਕਟਰ ਫੇਰ ਦਿੱਲੀ ਵੱਲ ਨੂੰ ਤਿਆਰ ਨੇ।
ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਜੀ ਕਿ ਪਹਿਲਾਂ ਗਏ ਸੀਗੇ, ਕੀ ਕਰ ਲਿਆ, ਹੁਣ ਫੇਰ ਤਿਆਰੀ ਕੀਤੀ ਜਾ ਰਹੀ ਆ। ਫੰਡਿੰਗ ਦਾ ਸਾਰਾ ਮਸਲਾ ਏ, ਫੰਡ ਮੁੱਕ ਗਿਆ ਹੋਊਗਾ ਜੀ, ਫੇਰ ਉਹੀ ਡਰਾਮੇ ਕਰ ਰਹੇ ਨੇ।
ਜਿੱਥੇ ਚੰਗੇ ਬੰਦੇ ਹੁੰਦੇ ਨੇ ਕਾਲੀਆਂ ਭੇਡਾਂ ਵੀ ਉੱਥੇ ਹੀ ਇਕੱਠੀਆਂ ਹੁੰਦੀਆਂ ਨੇ।
ਵਿਸ਼ਵਾਸ ਕਿਹਦੇ ਤੇ ਕਰਨ ਜੀ? ਗਏ ਮਰੂਤੀਆਂ 'ਚ ਸੀਗੇ, ਆਏ ਫੋਰਚੂਨਰਾਂ 'ਚ ਨੇ।
ਉਹ ਜਿਹੜੇ ਫੋਰਚੂਨਰਾਂ ਵਾਲੇ ਨੇ ਉਹਨਾਂ ਦੀਆਂ ਫੋਰਚੂਨਰਾਂ ਪੈਂਚਰ ਕਰਨ, ਗਾਹਾਂ ਨੂੰ ਉਹਨਾਂ ਦੇ ਮਗਰ ਨਾ ਤੁਰਨ। ਜਿਹੜਾ ਬੇਈਮਾਨ ਹੈ ਉਹਦੇ ਮਗਰ ਨਾ ਕੋਈ ਤੁਰੋ, ਜਦ ਇਕੱਲਾ ਰਹਿ ਜਾਊਗਾ ਆਪਣੇ ਆਪ ਇਕੱਲਾ ਤੇ ਇਕੱਲਾ ਕੀ ਕਰੂਗਾ, ਕਿੱਥੋਂ ਫੋਰਚੂਨਰਾਂ ਲਿਆਊ? ਪਹਿਲਾਂ ਜਿਹੜਾ ਲੈ ਗਿਆ ਲੈ ਗਿਆ।
ਗੈਰ ਰਾਜਨੀਤਿਕ ਮੋਰਚਾ ਹੈ, ਉਹ ਕਹੀ ਜਾਂਦਾ ਹੈ ਉਧਰ ਕਾਲੀਆਂ ਭੇਡਾਂ ਨੇ, ਉਹ ਕਹੀ ਜਾਂਦੇ ਨੇ ਉਧਰ ਨੇ। ਕਾਲੀਆਂ ਭੇਡਾਂ ਹੈਗੀਆਂ ਕੌਣ ਨੇ ਜੀ?
ਸਾਡੇ ਤੋਂ ਕਾਹਨੂੰ ਨਾਮ ਕਹਾਉਂਦੇ ਹੋ? ਉਹ ਜਿੱਥੇ ਵੀ ਰਹੂਗਾ ਉਹਨੇ ਗੰਦ ਪਾਉਣਾ।
ਕੋਈ ਰਾਜਨੀਤੀ ਤਾਂ ਨਹੀਂ ਹੋ ਰਹੀ ਜੀ, ਕਿਉਂਕਿ ਵੋਟਾਂ ਆ ਰਹੀਆਂ ਨੇ, ਕਿਤੇ ਕੋਈ ਪਾਰਟੀਆਂ ਨਾਲ ਰਲ ਕੇ ਇਦਾਂ ਕੋਈ ਕੀਤਾ ਤਾਂ ਨਹੀਂ ਜਾ ਰਿਹਾ, ਟਰੈਕਟਰ ਮਾਰਚ ਕੱਢ ਲਓ, ਬਦਨਾਮੀ ਕਰ ਦਿਓ, ਇਹ ਕਰ ਦਿਓ?
ਮੋਦੀ ਜੀ ਨੂੰ ਇਹਦੇ ਡਰਨਾ ਚਾਹੀਦਾ, ਪਰਮਾਤਮਾ ਦੀ ਜਿਹੜੀ ਲਾਠੀ ਆ ਉਹਦੇ ਤੋਂ ਡਰ ਕੇ ਕੰਮ ਕਰਨਾ ਚਾਹੀਦਾ। ਉਹ ਸੱਚੇ ਸੌਦੇ ਵਾਲਿਆਂ ਨੂੰ ਉਹਨੂੰ ਪੈਰੋਲ ਮਿਲੀ ਜਾਂਦੀ ਹੈ, ਇੱਕ ਪਾਸੇ ਸਾਰੀਆਂ ਸਜ਼ਾਵਾਂ ਪੂਰੀਆਂ ਕਰੇ ਹੋਈਆਂ ਨੂੰ ਬਾਹਰ ਨਹੀਂ ਕੱਢ ਰਹੇ।
ਸਭ ਤੋਂ ਵੱਧ ਇਹਨਾਂ ਨੂੰ ਤਕਲੀਫ ਉਦੋਂ ਹੁੰਦੀ ਆ ਜਦੋਂ ਇਹਨਾਂ ਦੀ ਰੋਜੀ ਰੋਟੀ ਦਾ ਮਸਲਾ ਆਉਂਦਾ, ਇਹਨਾਂ ਦੀਆਂ ਜ਼ਮੀਨਾਂ ਖੋਹਣ ਦਾ ਮਸਲਾ ਆਉਂਦਾ ਏ। ਜਦੋਂ ਸਾਡੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਜੀ, ਉਦੋਂ ਕਿਉਂ ਨਹੀਂ ਇਹਨਾਂ ਦਾ ਜ਼ਮੀਰ ਜਾਗਦਾ? ਉਦੋਂ ਕਿਉਂ ਨਹੀਂ ਸੜਕਾਂ ਤੇ ਨਿਕਲਦੇ? ਉਦੋਂ ਕਿਉਂ ਨਹੀਂ ਟਰੈਕਟਰ ਦਿਖਦੇ?
ਵੀ ਸੱਚੇ ਪਾਤਸ਼ਾਹ ਤਾਂ ਇੱਕੋ ਹੈ, ਬਾਕੀ ਰਾਜ ਤਾਂ ਸਾਰੇ ਝੂਠੇ ਨੇ। ਜਿਹਦੇ ਨਾਲ ਸੀਐਮ ਦੇ ਕੋਲ ਤਾਂ ਪਾਵਰਾਂ ਹੀ ਨਹੀਂ ਰਹੀਆਂ, ਫਿਰ ਸਾਡੇ ਸਿਰ ਤੇ ਸੀਐਮ ਕਿਉਂ ਬਿਠਾਏ ਨੇ? ਉਹਨਾਂ ਦੇ ਗਨਮੈਨਾਂ ਲਈ, ਉਹਨਾਂ ਦੀ ਕਰਪਸ਼ਨ ਲਈ।
ਲਾਲ ਕਿਲੇ ਤੇ 26 ਜਨਵਰੀ ਵਾਲੇ ਦਿਨ ਝੰਡਾ ਲਹਿਰਾਇਆ ਗਿਆ, ਨਿਸ਼ਾਨ ਸਾਹਿਬ ਲਗਾਇਆ ਗਿਆ ਤੇ ਉਸ ਟਾਈਮ ਕਿਹਾ ਗਿਆ ਕਿ ਇਹ ਸਾਡੇ ਨਹੀਂ ਹੈਗੇ। ਫਿਰ ਉਹ ਨੌਜਵਾਨ ਨਾਲ ਤੁਰਨਗੇ ਜੀ ਜਿਨ੍ਹਾਂ ਤੋਂ ਕਹਿ ਦਿੱਤਾ ਗਿਆ ਕਿ ਸਾਡੇ ਨਹੀਂ ਹੈਗੇ?
ਸਾਡੀ ਗਲਤੀ ਹੈ, ਸਾਡੇ ਤੋਂ ਆਗੂਆਂ ਤੋਂ ਉਹਨਾਂ ਨੂੰ ਇੱਕ ਦਿਸ਼ਾ ਨਹੀਂ ਦਿੱਤੀ ਗਈ। ਦੇਖੋ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ 26 ਜਨਵਰੀ ਆ। 26 ਜਨਵਰੀ ਦਾ ਜਦੋਂ ਦਿਨ ਆਉਂਦਾ ਹੈ ਤਾਂ ਕਿਸਾਨੀ ਅੰਦੋਲਨ ਦੀ ਦਿੱਲੀ ਦੇ ਵਿੱਚ ਹੋਈ ਪਰੇਡ ਹਰ ਇੱਕ ਦੇ ਮਨਾਂ ਦੇ ਵਿੱਚ ਆ ਜਾਂਦੀ ਆ। ਕਿਸਾਨਾਂ ਦੇ ਟਰੈਕਟਰ ਨੇ ਜਿਹੜੇ ਉਹ ਦਿੱਲੀ ਦੇ ਵਿੱਚ ਦਿਖਾਈ ਦਿੱਤੇ ਸੀ। ਅੱਜ ਫੇਰ 26 ਜਨਵਰੀ ਆ, ਸੋ ਅੱਜ ਫੇਰ ਕਿਸਾਨਾਂ ਵੱਲੋਂ ਜਿਹੜੀ ਟਰੈਕਟਰ ਪਰੇਡ ਆ ਕੀਤੀ ਜਾ ਰਹੀ ਆ। ਕਿਉਂ ਟਰੈਕਟਰ ਪਰੇਡ ਕੀਤੀ ਜਾ ਰਹੀ ਆ, ਕੀ ਆ ਕਾਰਨ, ਗੱਲ ਕਰਾਂਗੇ। ਜੱਟਾਂ ਦੇ ਟਰੈਕਟਰ ਨੇ ਜਿਹੜੇ ਕਿਹਾ ਜਾ ਰਿਹਾ ਸੀ ਟੈਂਕ ਨੇ, ਤੋਪਾਂ ਨੇ, ਉਹੀ ਟੈਂਕ ਤੋਪਾਂ ਨੇ ਜਿਹੜੀਆਂ ਨੇ ਬੈਰੀਗੇਟਿੰਗ ਭੰਨ ਕੇ ਦਿੱਲੀ ਤੱਕ ਕਿਸਾਨਾਂ ਨੂੰ ਪਹੁੰਚਾਇਆ ਸੀ, ਉਹ ਇੱਕ ਵਾਰ ਫੇਰ ਝੰਡੀਆਂ ਲਗਾ ਕੇ ਸੜਕਾਂ ਤੇ ਦਿਖਾਈ ਦੇਣਗੇ। ਅੱਜ 26 ਜਨਵਰੀ ਆ, ਗੱਲ ਕਰਦੇ ਹਾਂ। ਬਾਈ ਅਵਜਿੰਦਰ ਸਿੰਘ ਜੋਗੀ ਨੇ ਸਾਡੇ ਨਾਲ, ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਇੱਕ ਵਾਰ ਫੇਰ ਕਿਸਾਨ ਨੇ ਜਿਹੜੇ ਟਰੈਕਟਰ ਲੈ ਕੇ ਸੜਕਾਂ ਤੇ ਦਿਖਾਈ ਦੇਣਗੇ ਜੀ। ਅੱਜ ਕਿਹਾ ਜਾ ਰਿਹਾ ਕਿ ਟਰੈਕਟਰ ਪਰੇਡ ਕਰਨੀ ਆ, ਕੀ ਲੋੜ ਪੈ ਗਈ ਜੀ ਟਰੈਕਟਰ ਪਰੇਡ ਕਰਨ ਦੀ? ਉਦੋਂ ਤਾਂ ਜ਼ਰੂਰਤ ਸੀ ਦਿੱਲੀ ਦੇ ਵਿੱਚ ਖੇਤੀ ਕਾਨੂੰਨ ਰੱਦ ਕਰਵਾਉਣੇ ਸੀ, ਹੁਣ ਤਾਂ ਰੱਦ ਹੋ ਗਏ ਜੀ, ਹੁਣ ਕੀ ਕਾਰਨ ਆ?
ਜਿਹੜੇ ਖੇਤੀ ਕਾਨੂੰਨ ਰੱਦ ਹੋ ਗਏ ਜੀ, ਬਾਕੀ ਦੀਆਂ ਸ਼ਰਤਾਂ ਵੀ ਜਿਹੜਾ ਕੁਝ ਮੋਦੀ ਜੀ ਨੇ ਕਿਹਾ ਸੀ ਉਹ ਗੱਲਾਂ ਤੇ ਖਰੇ ਨਹੀਂ ਉਤਰ ਰਹੇ।
ਖਰੇ ਨਹੀਂ ਉਤਰੇ ਜੀ?
ਹਾਂਜੀ।
ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਖਰੇ ਉਤਰ ਰਹੇ, ਜਿਹੜੇ ਜਿਨ੍ਹਾਂ ਦੇ ਸਾਰਾ ਸਿਸਟਮ ਹੱਥ 'ਚ ਆ ਉਹ ਨਹੀਂ ਖਰੇ ਉਤਰੇ, ਫਿਰ ਦੇਸ਼ ਦਾ ਕੌਣ ਬੰਦਾ ਖਰਾ ਉਤਰੂਗਾ ਜੀ?
ਆਪਾਂ ਨੂੰ ਤਾਂ ਜੀ ਸਾਰਾ ਕੁਝ ਪਤਾ, 15 ਲੱਖ ਕਿਵੇਂ ਖਾਤਿਆਂ 'ਚ ਆਇਆ, ਕੀ ਕੁਝ ਆਇਆ, ਕਿਹੜੀਆਂ ਗੱਲਾਂ ਤੇ ਨਹੀਂ ਇਹਨਾਂ ਨੇ ਝੂਠ ਬੋਲਿਆ। ਇਸ ਕਰਕੇ ਜਿਹੜਾ ਹੁਣ ਸਾਰਾ ਦਿੱਲੀ ਦੇ ਵਾਅਦੇ ਸੀਗੇ, ਮੋਦੀ ਜੀ ਨੂੰ ਯਾਦ ਕਰਾਉਣ ਨੂੰ 26 ਜਨਵਰੀ ਦੀ ਅਸੀਂ ਪਰੇਡ, ਟਰੈਕਟਰ ਪਰੇਡ ਕੱਢਣ ਲੱਗੇ ਆ ਆਪਦੇ ਪਿੰਡ ਤੋਂ ਤਹਿਸੀਲ ਤੱਕ ਤੇ ਸਾਰੇ ਜ਼ਿਮੀਂਦਾਰ ਭਰਾ ਇਕੱਠੇ ਹੋ ਰਹੇ ਆ ਤੇ ਉਹਨਾਂ ਨੂੰ ਹਲੂਣਾ ਦਵਾਂਗੇ ਵੀ ਜਿਹੜਾ ਤੁਸੀਂ ਸਾਡੇ ਨਾਲ ਵਾਅਦੇ ਕਰੇ ਸੀ ਪੂਰੇ ਕਰੋ, ਨਹੀਂ ਇਹੀ ਟਰੈਕਟਰ ਫੇਰ ਦਿੱਲੀ ਵੱਲ ਨੂੰ ਤਿਆਰ ਨੇ।
ਜੀ,
ਐਸਐਮਐਸ ਦੀ ਮੀਟਿੰਗ ਹੋ ਲਈ ਤੇ ਆਉਣ ਵਾਲੇ ਮਹੀਨੇ ਦੇ ਵਿੱਚ ਨਹੀਂ ਦਿੱਲੀ ਨੂੰ ਜਾਂ ਚੰਡੀਗੜ੍ਹ ਨੂੰ ਘੇਰਨ ਦਾ ਜਿਵੇਂ ਸੰਦੇਸ਼ ਆਊਗਾ ਉਵੇਂ ਅੱਗੇ ਕਾਰਵਾਈ ਹੋਊਗੀ ਜੀ।
ਦਿੱਲੀ ਜਾਣ ਲਈ ਕਈ ਜਥੇਬੰਦੀਆਂ ਨੇ ਤਾਂ ਐਲਾਨ ਵੀ ਕਰ ਦਿੱਤਾ ਜੀ, 13 ਫਰਵਰੀ ਨੂੰ ਕਹਿੰਦੇ ਦਿੱਲੀ ਨੂੰ ਕੂਚ ਕਰਨਾ ਏ, ਜਾ ਕੇ ਉਸੇ ਤਰ੍ਹਾਂ ਦਿੱਲੀ ਘੇਰਨੀ ਆ। ਤੇ ਸੰਯੁਕਤ ਮੋਰਚੇ ਦਾ ਕੀ ਕਹਿਣਾ ਜੀ? ਜਿਹੜਾ ਇਹ ਐਲਾਨ ਕੀਤਾ ਇਹ ਤਾਂ ਕਹਿੰਦੇ ਗੈਰ ਰਾਜਨੀਤਿਕ ਆ ਜਿਹੜਾ ਉਹ ਮੋਰਚੇ ਵੱਲੋਂ ਕੀਤਾ ਗਿਆ ਏ, ਤੇ ਸੰਯੁਕਤ ਮੋਰਚਾ ਕੀ ਕਹਿ ਰਿਹਾ ਜੀ?
ਦੇਖੋ ਜੀ, ਜਿੰਨੇ ਚਿਰ ਤੱਕ ਕਿਸਾਨ ਇੱਕ ਬੈਨਰ ਥੱਲੇ ਨਹੀਂ ਆਉਂਦੇ ਉਨੇ ਚਿਰ ਤੱਕ ਆਪਾਂ ਸਰਕਾਰਾਂ ਨਾਲ ਮੱਥਾ ਨਹੀਂ ਲਾ ਸਕਦੇ। ਇਹ ਕੋਆਪਰੇਟਾਂ ਦੇ ਹੱਕ ਦੇ ਕਾਨੂੰਨ ਬਣਾਉਂਦੇ ਨੇ ਤੇ ਇਹਨਾਂ ਦੇ ਨਾਲ ਮੱਥਾ ਲਾਉਣ ਲਈ ਇਕਜੁੱਟ ਸਾਰਿਆਂ ਨੂੰ ਹੋਣਾ ਪਊਗਾ, ਚਾਹੇ ਉਹ ਪੋਲੀਟੀਕਲ ਵਿੰਗ ਸੀ ਚਾਹੇ ਨਾਨ ਪੋਲੀਟੀਕਲ ਵਿੰਗ, ਸਾਰਿਆਂ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ। ਇੱਕ ਝੰਡੇ ਥੱਲੇ ਹੀ ਥੋੜੇ ਚਿਰ 'ਚ ਆ ਜਾਣਾ ਤੇ ਪ੍ਰੈਸ਼ਰ ਬਣਾਇਆ ਜਾਊ ਤਾਂ ਹੀ
ਜੀ। ਜੇ ਦੇਖਿਆ ਜਾਵੇ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਜੀ ਕਿ ਪਹਿਲਾਂ ਗਏ ਸੀਗੇ ਕੀ ਕਰ ਲਿਆ, ਹੁਣ ਫੇਰ ਤਿਆਰੀ ਕੀਤੀ ਜਾ ਰਹੀ ਆ, ਫੰਡਿੰਗ ਦਾ ਸਾਰਾ ਮਸਲਾ ਏ, ਫੰਡ ਮੁੱਕ ਗਿਆ ਹੋਊਗਾ ਜੀ, ਫੇਰ ਉਹੀ ਡਰਾਮੇ ਕਰ ਰਹੇ ਨੇ। ਬਹੁਤ ਸਾਰੇ ਸੋਸ਼ਲ ਮੀਡੀਆ ਤੇ ਇਦਾਂ ਦੇ ਕਮੈਂਟ ਆਉਂਦੇ ਨੇ ਜੀ।
ਕੋਈ ਇਹਦੇ 'ਚ ਦੋ ਰਾਏ ਨਹੀਂ ਗੀ। ਜਿੱਥੇ ਚੰਗੇ ਬੰਦੇ ਹੁੰਦੇ ਨੇ, ਕਾਲੀਆਂ ਭੇਡਾਂ ਵੀ ਉੱਥੇ ਹੀ ਇਕੱਠੀਆਂ ਹੁੰਦੀਆਂ ਨੇ, ਕਿਉਂਕਿ ਹਰੇਕ ਨੇ ਆਪਦੇ ਆਪ ਦਾ ਫਾਇਦਾ ਦੇਖਣਾ ਹੈ। ਇਹ ਤਾਂ ਲੋਕਾਂ ਨੇ ਦੇਖਣਾ ਹੈ ਕਿਹੜੀਆਂ ਯੂਨੀਅਨਾਂ ਲੋਕਾਂ ਲਈ ਖੜਦੀਆਂ ਨੇ, ਕਿਹੜੀਆਂ ਪੈਸੇ ਖਾਂਦੀਆਂ ਨੇ। ਜਿਹੜੇ ਲੋਕ ਉਹ ਯੂਨੀਅਨ ਨੂੰ ਜੁਆਇਨ ਕਰਨ ਜਿਹੜੇ ਲੋਕਾਂ ਪਿੱਛੇ ਸੰਘਰਸ਼ ਕਰਦੇ ਨੇ ਤੇ ਖੜਦੇ ਨੇ। ਜਿਹੜੇ ਪੈਸੇ ਬਣਾਉਣ ਵਾਲੇ ਨੇ, ਚਾਹੇ ਉਹ ਲੀਡਰ ਨੇ ਚਾਹੇ ਯੂਨੀਅਨਾਂ ਨੇ, ਉਹਨਾਂ ਨੂੰ ਆਪਾਂ ਨੂੰ ਸਮਾਜ 'ਚ ਪਿੱਛੇ ਸਿੱਟਣਾ ਪਊ। ਨਹੀਂ ਤਾਂ ਉਰੇ ਤੱਕ ਇਹ ਹਾਲਾਤਾਂ 'ਚ ਇਹਨਾਂ ਨੇ ਇਸੇ ਲਈ ਪਹੁੰਚਾਇਆ ਕਿਉਂਕਿ ਆਪਣੀ ਸੁਸਾਇਟੀ 'ਚ ਕਰਪਸ਼ਨ ਬਹੁਤ ਬੁਰੀ ਤਰ੍ਹਾਂ ਵੜ ਚੁੱਕੀ ਹੈ।
ਵਿਸ਼ਵਾਸ ਕਿਹਦੇ ਤੇ ਕਰਨ ਜੀ? ਗਏ ਮਰੂਤੀਆਂ 'ਚ ਸੀਗੇ, ਆਏ ਫੋਰਚੂਨਰਾਂ 'ਚ ਨੇ।
ਉਹ ਜਿਹੜੇ ਫੋਰਚੂਨਰਾਂ ਵਾਲੇ ਨੇ, ਉਹਨਾਂ ਦੀਆਂ ਫੋਰਚੂਨਰਾਂ ਪੈਂਚਰ ਕਰਨ, ਗਾਹਾਂ ਨੂੰ ਉਹਨਾਂ ਦੇ ਮਗਰ ਨਾ ਤੁਰਨ। ਆਪੇ ਪਤਾ ਚੱਲ ਜਾਂਦਾ ਇਲਾਕੇ 'ਚ, ਕਿਹਨੂੰ ਨਹੀਂ ਪਤਾ ਹੁੰਦਾ। ਆਪਾਂ ਨੂੰ ਆਪਣੇ ਗੁਆਂਢੀ ਦਾ ਸਾਰਿਆਂ ਦਾ ਪਤਾ ਹੁੰਦਾ, ਪਰ ਆਪਾਂ ਕਹਿੰਦੇ ਮੈਂ ਕੀ ਲੈਣਾ। ਇਹ ਗੱਲ ਨੂੰ ਛੱਡਣਾ ਪਊ। ਜਿਹੜਾ ਇਮਾਨਦਾਰ ਬੰਦਾ ਉਹਦੇ ਨਾਲ ਖੜੋ, ਉਹਦੀ ਆਵਾਜ਼ ਨੂੰ ਬੁਲੰਦ ਕਰੋ। ਜਿਹੜਾ ਬੇਈਮਾਨ ਹੈ ਉਹਦੇ ਮਗਰ ਨਾ ਕੋਈ ਤੁਰੋ। ਜਦ ਇਕੱਲਾ ਰਹਿ ਜਾਊਗਾ ਆਪਣੇ ਆਪ, ਇਕੱਲਾ ਇਕੱਲਾ ਕੀ ਕਰੂਗਾ, ਕਿੱਥੋਂ ਫੋਰਚੂਨਰ ਲਿਆਊ? ਪਹਿਲਾਂ ਜਿਹੜਾ ਲੈ ਗਿਆ ਲੈ ਗਿਆ। ਹੁਣ ਇਹ ਗੱਲ ਲਈ ਸਾਰੇ ਆਪਾਂ ਵਿਜੂਅਲਾਈਜ਼ ਹੋਈਏ, ਇੱਕ ਆਪਦੀ ਪੂਰੀ ਕਹਿ ਲਓ ਧਿਆਨ ਰੱਖੀਏ ਵੀ ਕੋਈ ਵੀ ਇਹੋ ਜਿਹਾ ਬੰਦਾ ਯੂਨੀਅਨਾਂ 'ਚ ਨਾ ਵੜ ਸਕੇ ਤੇ ਯੂਨੀਅਨਾਂ ਦਾ ਇਹੋ ਜਿਹੇ ਕਾਨੂੰਨ ਬਣਾਈਏ। ਛੋਟੀਆਂ ਗੱਲਾਂ 'ਚ, ਜਿਵੇਂ ਕਿਸੇ ਦੇ ਪੈਸੇ ਮੁਕਰਾਉਣ 'ਚ, ਹੋਰ ਗੱਲਾਂ 'ਚ ਯੂਨੀਅਨਾਂ ਨੂੰ ਦਖਲ ਨਹੀਂ ਦੇਣਾ ਚਾਹੀਦਾ। ਚੰਗੀ ਵੱਡੇ ਸੰਘਰਸ਼ਾਂ ਲਈ ਉਹ ਕਿਸਾਨਾਂ ਦੀ ਇੱਕ ਆਵਾਜ਼ ਹੋ ਕੇ ਜਿਹੜੀਆਂ ਕਿਸਾਨਾਂ ਦੇ ਮੁੱਦੇ ਨੇ ਹਾਈ ਲੈਵਲ ਤੇ, ਉਹਨਾਂ ਤੇ ਹੀ ਪਹਿਰਾ ਦੇਣਾ ਚਾਹੀਦਾ।
ਜੀ, ਜੇ ਦੇਖਿਆ ਜਾਵੇ ਤੁਸੀਂ ਕਹਿ ਰਹੇ ਹੋ ਕਿ ਕਾਲੀਆਂ ਭੇਡਾਂ ਹੁੰਦੀਆਂ ਨੇ, ਕਾਲੀਆਂ ਭੇਡਾਂ ਕੌਣ ਨੇ ਜੀ? ਜਿਹੜਾ ਗੈਰ ਰਾਜਨੀਤਿਕ ਮੋਰਚਾ ਹੈ ਉਹ ਕਹੀ ਜਾਂਦਾ ਹੈ ਉਧਰ ਕਾਲੀਆਂ ਭੇਡਾਂ ਨੇ, ਉਹ ਕਹੀ ਜਾਂਦੇ ਨੇ ਉਧਰ ਨੇ। ਕਾਲੀਆਂ ਭੇਡਾਂ ਹੈਗੀਆਂ ਕੌਣ ਨੇ ਜੀ? ਫੰਡਿੰਗ ਦਾ ਬੜਾ ਰੌਲਾ ਪੈ ਰਿਹਾ।
ਟਿਵਾਣਾ ਜੀ, ਸਾਡੇ ਤੋਂ ਵੱਧ ਤਾਂ ਤੁਹਾਨੂੰ ਪਤਾ ਇਹ, ਸਾਡੇ ਤੋਂ ਕਾਹਨੂੰ ਨਾਮ ਕਹਾਉਂਦੇ ਹੋ। ਜਿਹੜੀਆਂ ਵੀ ਹੈਗੀਆਂ ਨੇ, ਮੈਂ ਪਬਲਿਕ ਨੂੰ ਵੀ ਇਹੀ ਬੇਨਤੀ ਕਰਦਾ ਵੀ ਜੋ ਵੀ ਹੈ, ਚਾਹੇ ਉਹ ਇਲੈਕਸ਼ਨ 'ਚ ਖੜਿਆ ਨਹੀਂ ਖੜਿਆ, ਉਹ ਅੱਡ ਰੀਜ਼ਨਸ ਨੇ, ਪਰ ਜਿਹੜਾ ਬੰਦਾ ਪੈਸੇ ਬਣਾਉਂਦਾ ਉਹ ਜਿੱਥੇ ਵੀ ਰਹੂਗਾ ਉਹਨੇ ਗੰਦ ਪਾਉਣਾ। ਜਿਹੜਾ ਬੰਦਾ ਸਾਫ਼ ਹੈ, ਉਹ ਚਾਹੇ ਪੋਲੀਟੀਕਲ ਵਿੰਗ 'ਚ ਵੀ ਆ ਜਾਏ, ਚਾਹੇ ਨਾਨ ਪੋਲੀਟੀਕਲ 'ਚ ਵੀ, ਉਹਨੇ ਹਮੇਸ਼ਾ ਹੀ ਭਲਾਈ ਕਰਨੀ ਹੈ, ਚੰਗੇ ਕੰਮ ਕਰਨੇ ਨੇ। ਉਹੋ ਜਿਹੇ ਆਗੂਆਂ ਨੂੰ ਦੇਖੀਏ ਆਪਾਂ, ਜਿਹੜੇ ਚੰਗੇ ਨੇ ਉਹਨਾਂ ਨੂੰ ਮੂਹਰੇ ਲਿਆਈਏ। ਤੇ ਜੇ ਸਾਡੀ ਯੂਨੀਅਨ ਕਾਦੀਆਂ ਯੂਨੀਅਨ 'ਚ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ, ਕੋਈ ਵੀ ਬੇਈਮਾਨ ਬੰਦਾ ਆਉਂਦਾ ਅਸੀਂ ਉਹਨੂੰ ਅਹੁਦੇ ਤੋਂ ਉਤਾਰਦੇ ਹਾਂ। ਜੇ ਕਿਸੇ ਦੀ ਵੀ ਸ਼ਿਕਾਇਤ ਹੋਵੇ ਤਾਂ ਕਾਰਵਾਈ ਹੁੰਦੀ ਆ। ਬਾਕੀ ਤੁਸੀਂ ਜੇ ਕੋਈ ਲੱਗੂਗਾ ਤਾਂ ਕੋਈ ਵੀ ਸਿੱਧਾ ਪੰਜਾਬ ਟੀਮ ਨੂੰ ਜਾ ਕੇ ਐਪਲੀਕੇਸ਼ਨ ਦੇ ਸਕਦਾ ਵੀ ਆਹ ਫਲਾਣਾ ਏਰੀਏ 'ਚ ਬੰਦਾ ਕਰਪਸ਼ਨ ਕਰ ਰਿਹਾ, ਇਹਨੂੰ ਹਟਾਓ, ਤੇ ਉਹਨੂੰ ਪਿੱਛੇ ਹਟਾਤਾ ਜਾਊਗਾ ਜੀ।
ਹੁਣ ਅੱਜ ਦੀ ਜਿਹੜੀ ਟਰੈਕਟਰ ਪਰੇਡ ਹੈ ਜੀ, ਇਹ ਕੀਤੀ ਜਾ ਰਹੀ ਹੈ, ਕੀ ਲੱਗ ਰਿਹਾ ਕਿੰਨੇ ਕੁ ਟਰੈਕਟਰ ਅੱਜ ਇਕੱਠੇ ਹੋਣੇ ਨੇ?
ਤੁਹਾਡੇ ਸਾਹਮਣੇ ਹੀ ਹੈ ਜੀ, ਤਕਰੀਬਨ 100 ਟਰੈਕਟਰ ਤਾਂ ਇਕੱਠਾ ਹੋ ਗਿਆ।
100 ਟਰੈਕਟਰ ਤਾਂ ਗੈਰੀ ਫਾਰਮ ਤੇ ਖੜਾ ਏ।
ਹਾਂਜੀ।
ਮੰਡੀ 'ਚ ਵੀ ਕਿਹਾ ਜਾ ਰਿਹਾ ਜੀ ਬਹੁਤ ਟਰੈਕਟਰ ਇਕੱਠੇ ਹੋਣੇ।
ਹਾਂਜੀ, ਜਿਹੜੇ ਹੋਰ ਯੂਨੀਅਨਾਂ ਵੀ ਕਰ ਰਹੀਆਂ ਨੇ, ਡਕੌਂਦਾ ਵੀ, ਉਗਰਾਹਾਂ ਵੀ, ਹੋਰ ਵੀ ਯੂਨੀਅਨਾਂ, ਜਿੰਨਾ ਕੁ ਇਕੱਠ ਹੋਊਗਾ ਬਾਕੀ ਅਸੀਂ ਕਾਦੀਆਂ ਗਰੁੱਪ ਉਰੋਂ ਗੈਰੀ ਫਾਰਮਸ ਤੋਂ ਪਾਸੋਂ ਐਸਐਮਐਸ ਦੇ ਟਰੈਕਟਰਾਂ ਨਾਲ ਜਾ ਕੇ ਇਕਜੁੱਟ ਹੋ ਕੇ ਪਰਸੋਂ ਦਾ ਗੇੜਾ ਲਾਵਾਂਗੇ ਤੇ ਜਿਵੇਂ ਵੀ ਅੱਗੇ ਉਹਨਾਂ ਦੇ ਹੁਕਮ ਹੋਣਗੇ ਸੰਯੁਕਤ ਮੋਰਚੇ ਦੇ, ਉਹੋ ਜਿਹੀ ਅੱਗੇ ਵਿਉਂਤ ਬਣਾਈ ਜਾਊਗੀ ਜੀ।
ਜੇ ਦੇਖਿਆ ਜਾਵੇ ਇਹ ਟਰੈਕਟਰ ਮਾਰਚ ਦਾ ਕੀ ਅਸਰ ਹੋਣਾ ਜੀ ਸਰਕਾਰਾਂ ਤੇ? ਕਿਉਂਕਿ ਜਦੋਂ ਅੰਦੋਲਨ ਚੱਲਦਾ ਸੀ ਸਰਕਾਰਾਂ ਤਾਂ ਉਦੋਂ ਨਹੀਂ ਡੋਲੀਆਂ ਜੀ। ਇਹ ਟਰੈਕਟਰ ਮਾਰਚ ਪੰਜਾਬ 'ਚ ਹੋ ਰਿਹਾ ਏ, ਮੰਗਾਂ ਦਿੱਲੀ ਮਨਵਾਉਣੀਆਂ ਨੇ, ਇਹਦਾ ਕੀ ਅਸਰ ਹੋਣਾ ਜੀ?
ਜਿਹੜਾ ਆਪਣਾ ਟਰੈਕਟਰ ਮਾਰਚ ਹੈ ਨਾ ਜੀ, ਦੇਖੋ ਇਹ ਪੰਜਾਬੀਆਂ ਨੇ ਕੈਨੇਡਾ ਅਮਰੀਕਾ ਦੇ ਕਿਸਾਨਾਂ ਨੂੰ ਵੀ ਸੇਧ ਦਿੱਤੀ ਆ। ਪਿਛਲੀ ਜਦ ਆਪਾਂ ਉੱਥੇ ਦਿੱਲੀ 26 ਜਨਵਰੀ ਤੇ ਟਰੈਕਟਰ ਪਰੇਡ ਕਰੀ ਸੀ, ਐਤਕੀ ਜਦ ਪ੍ਰੋਟੈਸਟ ਹੋਇਆ ਕੈਨੇਡਾ 'ਚ, ਉੱਥੇ ਵੀ ਲੋਕਾਂ ਨੇ ਟਰੈਕਟਰ ਕੱਢੇ ਨੇ ਕੈਨੇਡਾ ਅਮਰੀਕਾ 'ਚ ਵੀ। ਤੇ ਇਹ ਇੱਕ ਬਹੁਤ ਵੱਡੀ ਇੱਕ ਸੰਕੇਤ ਹੈ, ਕਿਉਂਕਿ ਜੱਟ ਦਾ ਤਾਂ ਸਾਡਾ ਤਾਂ ਟੈਂਕ ਵੀ ਇਹੀ ਹੈ, ਬੰਦੂਕਾਂ ਵੀ ਇਹੀ ਹੈ, ਸਾਰਾ ਕੁਝ ਰੋਜ਼ਗਾਰ ਇਹਦੇ ਤੋਂ ਹੈ, ਸਾਰਾ ਕੁਝ ਜਿਵੇਂ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਟਰੈਕਟਰ ਇਹ ਨੇ। ਤੇ ਅਸੀਂ ਆਪਦੀ ਇੱਕ ਸ਼ਕਤੀ ਦਿਖਾਉਣ ਲਈ ਬਹੁਤ ਗਿਣਤੀ 'ਚ ਇਕੱਠੇ ਹੋ ਕੇ ਉਰੋਂ ਤੁਰਾਂਗੇ। ਜਿਉਂ ਲਾਈਨ ਲੰਘਦੀ ਹੈ ਲੋਕਾਂ ਨੂੰ ਵੀ ਪਤਾ ਚੱਲਦਾ ਵੀ ਕਿੰਨਾ ਕੁ ਇਕੱਠ ਹੈ, ਕਿਵੇਂ ਹੈਗਾ, ਤੇ ਉਹਦੇ ਨਾਲ ਸਰਕਾਰ ਤੇ ਦਬਾਅ ਜ਼ਰੂਰ ਪਊਗਾ। ਸੋਸ਼ਲ ਮੀਡੀਆ ਰਾਹੀਂ, ਬਾਕੀ ਪ੍ਰਿੰਟ ਮੀਡੀਆ ਰਾਹੀਂ ਤੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਇਸ ਗੱਲ ਦਾ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਮੋਦੀ ਜੀ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚੇ, bhagwant mann ਜੀ ਦੇ ਕੰਨਾਂ ਤੱਕ ਆਵਾਜ਼ ਪਹੁੰਚੇ। ਜਿਹੜੇ ਇਹ ਅੰਨੇ ਬੋਲੇ ਹੋਏ ਬੈਠੇ ਨੇ, ਇਹ ਸਰਕਾਰਾਂ ਨੂੰ ਜਗਾਉਣ ਦੀ ਇੱਕ ਛੋਟੀ ਜਿਹੀ ਸਾਡੀ ਕੋਸ਼ਿਸ਼ ਹੈਗੀ ਹੈ ਜੀ।
ਤੁਸੀਂ ਕਿਹਾ ਕਿ ਏਕਾ ਕਰਨਾ ਪੈਣਾ, ਏਕਾ ਕਦੋਂ ਹੋਊਗਾ ਜੀ? ਗੈਰ ਰਾਜਨੀਤਿਕ ਮੋਰਚਾ ਅਲੱਗ ਆਪਣੀਆਂ ਮੀਟਿੰਗਾਂ ਦੇ ਰਿਹਾ ਹੈ, ਅਲੱਗ ਪ੍ਰੋਗਰਾਮ ਦੇ ਰਿਹਾ ਹੈ, ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਉਹ ਅਲੱਗ ਪ੍ਰੋਗਰਾਮ ਦੇ ਰਿਹਾ ਹੈ। ਫਿਰ ਏਕੇ ਦੀ ਤੁਸੀਂ ਗੱਲ ਪਹਿਲਾਂ ਕਰਕੇ ਹਟਿਓ ਕਿ ਏਕੇ ਨਾਲ ਸਾਰਾ ਕੁਝ ਹੋਣਾ, ਏਕਾ ਕਿਉਂ ਨਹੀਂ ਹੁੰਦਾ ਜੀ ਹੁਣ?
ਏਕਾ ਹੋਊਗਾ ਜੀ, ਮਹਾਰਾਜ ਕਿਰਪਾ ਕਰਨਗੇ। ਆਪਾਂ ਉਹਦੇ ਅੱਗੇ ਹੀ ਅਰਦਾਸ ਕਰ ਸਕਦੇ ਹਾਂ ਵੀ ਵਾਹਿਗੁਰੂ ਸਾਨੂੰ ਸਾਰਿਆਂ ਨੂੰ ਏਕਾ ਬਖਸ਼ੇ, ਕਿਉਂਕਿ ਇਕੱਲੇ ਦੁਕੱਲੇ ਨਾਲ ਕੁਝ ਨਹੀਂ ਹੁਣ ਵੱਟਿਆ ਜਾਣਾ, ਕਿਉਂਕਿ ਕੋਆਪਰੇਟ ਕੋਲ ਪੈਸਾ ਹੈਗਾ, ਪੈਸੇ ਨਾਲ ਉਹ ਜ਼ਮੀਨਾਂ ਤੇ ਸੀਡ ਤੇ ਹਰੇਕ ਚੀਜ਼ ਤੇ ਕਬਜ਼ਾ ਕਰਨਾ ਚਾਹੁੰਦਾ। ਜਿੰਨੇ ਚਿਰ ਤੱਕ ਫਾਰਮਰ ਇਕਜੁੱਟ ਨਹੀਂ ਹੋਣਗੇ, ਵੋਟ ਦੀ ਚੋਟ ਨਹੀਂ ਇਹਨਾਂ ਤੇ ਕਰਾਂਗੇ, ਉਨੇ ਚਿਰ ਹੁਣ ਆਉਣ ਵਾਲੀਆਂ ਇਲੈਕਸ਼ਨਾਂ 'ਚ ਵੀ ਜੇ ਆਪਾਂ ਇਹਨਾਂ ਤੇ ਪ੍ਰੈਸ਼ਰ ਬਣਾ ਲਾਂਗੇ ਤਾਂ ਪਿਛਲੇ ਜਿੰਨੇ ਇਹਨਾਂ ਨੇ ਵਾਅਦੇ ਕਰੇ ਨੇ ਉਹ ਪੂਰੇ ਕਰ ਦੇਣਗੇ। ਨਹੀਂ ਤੁਹਾਨੂੰ ਪਤਾ ਫਿਰ ਇਲੈਕਸ਼ਨਾਂ ਤੋਂ ਬਾਅਦ 'ਚ ਤਾਂ 5 ਸਾਲ ਸਰਕਾਰਾਂ ਕਿੱਥੇ ਪੁੱਛਦੀਆਂ ਨੇ। ਹੁਣ ਇੱਕ ਰਾਈਟ ਸਮਾਂ ਹੈਗਾ ਜਦ ਕਿ ਇਹਨਾਂ ਤੇ ਪ੍ਰੈਸ਼ਰ ਬਣ ਸਕਦਾ।
ਇਹ ਕੋਈ ਰਾਜਨੀਤੀ ਤਾਂ ਨਹੀਂ ਹੋ ਰਹੀ ਜੀ? ਕਿਉਂਕਿ ਵੋਟਾਂ ਆ ਰਹੀਆਂ ਨੇ, ਕਿਤੇ ਕੋਈ ਪਾਰਟੀਆਂ ਨਾਲ ਰਲ ਕੇ ਇਦਾਂ ਕੋਈ ਕੀਤਾ ਤਾਂ ਨਹੀਂ ਜਾ ਰਿਹਾ, ਟਰੈਕਟਰ ਮਾਰਚ ਕੱਢ ਲਓ, ਬਦਨਾਮੀ ਕਰ ਦਿਓ, ਇਹ ਕਰ ਦਿਓ, ਉਹ ਤਾਂ ਨਹੀਂ ਸਿਸਟਮ ਚੱਲ ਰਿਹਾ ਜੀ? ਬਹੁਤ ਲੋਕਾਂ ਨੇ ਇਹ ਵੀ ਕਹਿਣਾ ਕਿ ਇਹ ਤਾਂ ਰਾਜਨੀਤੀ ਹੋ ਰਹੀ ਆ।
ਪਤਾ ਕੀ ਹੈ ਜੀ, ਹੁਣ ਇਹ ਤਾਂ ਆਪਾਂ ਨੂੰ ਵੀ ਪਤਾ ਮੋਦੀ ਜੀ ਇੱਕ ਤਾਨਾਸ਼ਾਹ ਵੱਲ ਨੂੰ ਵਧ ਰਹੇ ਨੇ। ਡੈਮੋਕ੍ਰੇਸੀ ਨੂੰ, ਤੁਹਾਡੇ ਮੀਡੀਆ ਨੂੰ ਵੀ ਦੇਖ ਲਓ, ਕਿੰਨੇ ਬੰਦੇ ਨੇ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਜਿਹੜਾ ਕੋਈ ਗੱਲ ਕਰਦਾ ਉਹਨੂੰ ਡਿਬਰੂਗੜ੍ਹ ਵਰਗੀ ਜੇਲ੍ਹ ਤੱਕ ਪਹੁੰਚਾ ਦਿੰਦੇ ਨੇ। ਇਹ ਮਤਲਬ ਬਹੁਤ ਹੀ ਜ਼ਿਆਦਾ ਆਪਣਾ ਦੁਰਭਾਗਿਆ ਹੈ ਹਿੰਦੁਸਤਾਨ ਦਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਦ ਵੀ ਕਹਿੰਦੇ ਆ ਕੋਈ ਗਲਤ ਕੰਮ ਕਰਦਾ ਹੈ ਨਾ, ਉਹਦਾ ਭੁਗਤਾਨ ਦੇਣਾ ਪੈਂਦਾ। ਇਹ ਮੋਦੀ ਜੀ ਨੂੰ ਇਹ ਡਰਨਾ ਚਾਹੀਦਾ, ਪਰਮਾਤਮਾ ਦੀ ਜਿਹੜੀ ਲਾਠੀ ਆ ਉਹਦੇ ਤੋਂ ਡਰ ਕੇ ਕੰਮ ਕਰਨਾ ਚਾਹੀਦਾ। ਇਹ ਜਿੰਨਾ ਜ਼ਿਆਦਾ ਧੱਕਾ ਕਰ ਰਹੇ ਨੇ, ਇਹ ਵੀ ਹੋ ਸਕਦਾ ਵੀ ਹਿੰਦੁਸਤਾਨ ਤੇ ਸਾਰੇ ਤੇ ਹੀ ਕੜਾਈ ਪਰਮਾਤਮਾ ਕੰਨੀਓਂ ਹੋ ਜਾਵੇ, ਕਿਉਂਕਿ ਸਾਡਾ ਮੁਖੀ ਇਹੋ ਜਿਹਾ, ਉਹਦੇ ਕਰਕੇ ਮਾੜੀਆਂ ਕੰਮਾਂ ਦਾ ਨਤੀਜਾ ਅੱਗੇ ਕਹਿੰਦੇ ਹੁੰਦੇ ਨੇ ਔਲਾਦ ਨੂੰ ਵੀ ਭੁਗਤਣਾ ਪੈਂਦਾ। ਵੀ ਸਾਰੇ ਹਿੰਦੁਸਤਾਨ ਨੂੰ ਇਸ ਗੱਲ ਦਾ ਖਮਿਆਜ਼ਾ ਦੇਣਾ ਪਊਗਾ। ਵੀ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਚੰਗੇ ਕੰਮ ਕਰਨ, ਜਿਹੜਾ ਵੋਟਰ ਹੈ ਫੋਰ ਦੀ ਪੀਪਲ ਵਾਲੀ ਗੱਲ ਅੱਗੇ ਕਰਨ, ਜਿਹੜਾ ਕਨਸਟੀਟਿਊਸ਼ਨਲ ਹੱਕ ਨੇ ਸਾਡੇ, ਜਿਹੜਾ ਕੁਝ ਕਹਿ ਲਓ ਜਿਵੇਂ ਬੰਦੀ ਸਿੰਘਾਂ ਬਾਰੇ ਵੀ ਗੱਲ ਕਰੀ ਹੈ, ਇੱਕ ਪਾਸੇ ਤਾਂ ਤੁਸੀਂ ਦੇਖੋ ਉਹ ਸੱਚੇ ਸੌਦੇ ਵਾਲਿਆਂ ਨੂੰ ਉਹਨੂੰ ਪੈਰੋਲ ਮਿਲੀ ਜਾਂਦੀ ਹੈ, ਇੱਕ ਪਾਸੇ ਸਾਰੀਆਂ ਸਜ਼ਾਵਾਂ ਪੂਰੀਆਂ ਕਰੇ ਹੋਈਆਂ ਨੂੰ ਬਾਹਰ ਨਹੀਂ ਕੱਢ ਰਹੇ। ਜਿਹੜਾ ਇਹੋ ਜਿਹਾ ਕੁਝ ਪ੍ਰੈਸ਼ਰ ਇਹ ਡਿਵੈਲਪ ਕਰ ਰਹੇ ਨੇ, ਬਹੁਤ ਗਲਤ ਹੈ।
ਜੀ, ਤੁਸੀਂ ਕਿਹਾ ਕਿ ਬੰਦੀ ਸਿੰਘਾਂ ਦੇ ਮੋਰਚੇ ਦੀ ਗੱਲ ਕੀਤੀ ਹੈ। ਇੱਕ ਗੱਲ ਇੱਥੇ ਸਵਾਲ ਹੋਰ ਖੜਾ ਹੋ ਰਿਹਾ ਜੀ, ਕਿਸਾਨ ਨੇ ਜਿਹੜੇ ਸਭ ਤੋਂ ਵੱਧ ਇਹਨਾਂ ਨੂੰ ਤਕਲੀਫ ਉਦੋਂ ਹੁੰਦੀ ਆ ਜਦੋਂ ਇਹਨਾਂ ਦੀ ਰੋਜੀ ਰੋਟੀ ਦਾ ਮਸਲਾ ਆਉਂਦਾ, ਇਹਨਾਂ ਦੀਆਂ ਜ਼ਮੀਨਾਂ ਖੋਹਣ ਦਾ ਮਸਲਾ ਆਉਂਦਾ ਏ। ਜਦੋਂ ਸਾਡੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਜੀ, ਉਦੋਂ ਕਿਉਂ ਨਹੀਂ ਇਹਨਾਂ ਦਾ ਜ਼ਮੀਰ ਜਾਗਦਾ? ਉਦੋਂ ਕਿਉਂ ਨਹੀਂ ਸੜਕਾਂ ਤੇ ਨਿਕਲਦੇ? ਉਦੋਂ ਕਿਉਂ ਨਹੀਂ ਟਰੈਕਟਰ ਦਿਖਦੇ? ਸਭ ਤੋਂ ਵੱਡਾ ਜਿਹੜਾ ਸਾਡੇ ਲਈ ਸਭ ਤੋਂ ਉੱਚਾ ਹੈ, ਸਭ ਤੋਂ ਪਵਿੱਤਰ ਹੈ, ਉਹਦੇ ਵਾਸਤੇ ਕਿਉਂ ਨਹੀਂ ਇਹਨਾਂ ਦਾ ਜ਼ਮੀਰ ਜਾਗਦਾ ਜੀ?
ਕਿਉਂ ਨਹੀਂ ਜਾਗਦਾ ਜੀ? ਜ਼ਰੂਰ ਕਰਦੇ ਆ, ਪਰ ਇਹ ਕਾਨੂੰਨ ਇਹ ਇਹੋ ਜਿਹੇ ਨੇ ਜਿਹੜੇ ਅੱਗੇ ਬੰਦੇ ਫੜਦੇ ਵੀ ਆ, ਉਹਨਾਂ ਨੂੰ ਸਜ਼ਾ ਨਹੀਂ ਦਿੰਦੇ। ਤੇ ਤੁਸੀਂ ਐਂ ਦੇਖ ਲਓ ਕਦੋਂ ਤੋਂ ਤਾਂ ਸੰਘਰਸ਼ ਚੱਲ ਰਹੇ ਨੇ, ਇਹਨਾਂ ਦੇ ਬਿਲਕੁਲ ਵੀ ਪਿੰਡੇ ਤੇ ਜੂੰ ਨਹੀਂ ਰੇਂਗਦੀ।
ਜੇ ਇਕੱਠੇ ਹੋ ਕੇ ਜਿੱਦਾਂ ਕਾਨੂੰਨ ਰੱਦ ਕਰਵਾਉਣ ਦੇ ਲਈ ਪ੍ਰੈਸ਼ਰ ਬਣਾਇਆ ਸੀਗਾ ਜੀ, ਇਹ ਸਾਰੀਆਂ ਸੰਗਤਾਂ ਰਲ ਕੇ ਇਦਾਂ ਦਾ ਕੋਈ ਪ੍ਰੈਸ਼ਰ ਬਣਾਉਣ ਕਿ ਬੇਅਦਬੀ ਕਰਨ ਵਾਲੇ ਨੂੰ ਸਖਤ ਸਜ਼ਾ ਦਿੱਤੀ ਜਾਵੇ, ਫਿਰ ਬੇਅਦਬੀ ਨਾ ਹੋਵੇ ਜੀ, ਉਹਦੇ ਤੇ ਵੀ ਇਕੱਠਾ ਹੋਣਾ ਚਾਹੀਦਾ ਸਭ ਨੂੰ।
ਅਸਲ 'ਚ ਨਾ ਜੀ ਕਿਸਾਨ ਯੂਨੀਅਨ 'ਚ ਤੁਹਾਨੂੰ ਵੀ ਪਤਾ ਹੈ, ਕਿਸਾਨ ਯੂਨੀਅਨ 'ਚ ਕਈ ਯੂਨੀਅਨਾਂ ਕਾਮਰੇਡ ਟਾਈਪ ਦੀਆਂ ਨੇ ਜਿਹੜੀਆਂ ਸਿੱਖੀ ਫਿਲਾਸਫੀ ਨਾਲ ਨਹੀਂ ਖੜਦੀਆਂ। ਹਾਲਾਂਕਿ ਅਸੀਂ ਤਾਂ ਕਾਦੀਆਂ ਯੂਨੀਅਨ ਨੇ ਤਾਂ ਜਦ ਪਹਿਲਾਂ ਇਹਨਾਂ ਨੇ ਆਪਣੇ ਨਿਸ਼ਾਨ ਸਾਹਿਬ ਲਈ ਰੌਲਾ ਪਾਇਆ ਸੀ, ਖਾਲਿਸਤਾਨੀ ਕਿਹਾ ਸੀ, ਉਦੋਂ ਕਾਦੀਆਂ ਸਾਹਿਬ ਨੇ ਪਹਿਲੇ ਸੀਗੇ ਜਿਨ੍ਹਾਂ ਨੇ ਕਿਹਾ ਸੀ ਅਸੀਂ ਤਾਂ ਹਰੇਕ ਲੰਗਰ ਦੇ ਬਾਹਰ ਆਪਣਾ ਨਿਸ਼ਾਨ ਸਾਹਿਬ ਲਾਉਂਦੇ ਆ। ਇਹ ਦੇਖੋ ਸਾਡਾ ਇੱਕ ਚਿੰਨ੍ਹ ਹੈ, ਇਹਨੂੰ ਖਾਲਿਸਤਾਨੀ ਕਹਿ ਕੇ ਇਹਨੂੰ ਝੁਠਲਾਉਣਾ ਨਹੀਂ ਚਾਹੀਦਾ। ਇਹੀ ਸਭ ਤੋਂ ਵੱਡੀ ਕਹਿ ਲਓ ਮਹਾ ਸਾਡੇ, ਜੇ ਤੁਸੀਂ ਆਪਾਂ ਕਹੀਏ ਵੀ ਸੱਚੇ ਪਾਤਸ਼ਾਹ ਤਾਂ ਇੱਕੋ ਹੈ, ਬਾਕੀ ਰਾਜ ਤਾਂ ਸਾਰੇ ਝੂਠੇ ਨੇ।
ਇਹ ਜਿਹੜੇ ਬੇਈਮਾਨੀਆਂ ਤੋਂ ਬਿਨਾਂ ਪੈਸਾ ਧਨ ਇਕੱਠਾ ਨਹੀਂ ਹੁੰਦਾ ਤੇ ਇਹਦੇ ਪਾਪਾਂ ਦੀ ਸਜ਼ਾ ਭੁਗਤਣੀ ਇਹਨਾਂ ਨੂੰ ਪਊਗੀ। ਤੇ ਅਸੀਂ ਤਾਂ ਇਹ ਗੱਲੋਂ ਡਰਦੇ ਆਂ ਵੀ ਕਿਉਂਕਿ ਅਸੀਂ ਵੀ ਇਹਨਾਂ ਦੇ ਪਾਲੇ 'ਚ ਖੜੇ ਆਂ, ਅਸੀਂ ਵੀ ਹਿੰਦੁਸਤਾਨੀ ਆ ਤੇ ਇਹਨਾਂ ਦੀ ਸਜ਼ਾ ਨਾਲ ਸਾਨੂੰ ਵੀ ਭੁਗਤਣੀ ਪਊ ਬਿਨਾਂ ਕੁਝ ਗਲਤ ਕਰਮ ਕਰੇ ਹੋਏ। ਵੀ ਅਸੀਂ ਤਾਂ ਮਹਾਰਾਜ ਅੱਗੇ ਅਰਦਾਸ ਕਰਾਂਗੇ ਵੀ ਆਪਣੇ ਕਿਸਾਨ ਯੂਨੀਅਨ ਵਾਲਿਆਂ ਨੂੰ ਸਮਰੱਥਾ ਦੇਣ, ਕਿਉਂਕਿ ਜਿਹੜੇ ਮੁੱਦੇ ਇਹਨਾਂ ਨੇ ਖਾਲਿਸਤਾਨੀ ਮੁੱਦੇ ਕਹਿ ਕੇ ਇਹਨਾਂ ਨੇ ਝੁਠਲਾਏ ਸੀਗੇ, ਜਿਵੇਂ SYL ਦਾ, ਪੰਜਾਬੀ ਬੋਲਦੇ ਇਲਾਕੇ ਹੋਰ, ਉਹ ਸਾਰਾ ਕੁਝ ਤੁਸੀਂ ਹੁਣ ਦੇਖ ਲਓ, ਇੰਨਾ ਕੁਝ ਇਹਨਾਂ ਨੇ ਖੋਹ ਲਿਆ ਸੈਂਟਰ ਨੇ, ਜਿਹੜਾ ਈਵਨ ਟੈਕਸੇਸ਼ਨ ਵੀ ਹਰੇਕ ਚੀਜ਼ ਆਪਦੇ ਹੱਥ 'ਚ ਲਈ ਜਾਂਦੇ ਨੇ, ਜਿਹਦੇ ਨਾਲ CM ਦੇ ਕੋਲ ਤਾਂ ਪਾਵਰਾਂ ਹੀ ਨਹੀਂ ਰਹੀਆਂ। ਫਿਰ ਸਾਡੇ ਸਿਰ ਤੇ CM ਕਿਉਂ ਬਿਠਾਏ ਨੇ? ਉਹਨਾਂ ਦੇ ਗਨਮੈਨਾਂ ਲਈ, ਉਹਨਾਂ ਦੀ ਕਰਪਸ਼ਨ ਲਈ, ਵੀ ਉਹਨਾਂ ਨੂੰ ਫੰਡਿੰਗ ਲਈ। ਜੇ ਉਹਨਾਂ ਦੇ ਕੋਲ ਕੋਈ ਪਾਵਰ ਹੀ ਨਹੀਂ ਹੈਗੀ, ਉਹਨਾਂ ਨੂੰ ਸਾਡੇ ਸਿਰਾਂ ਤੋਂ ਲਾਹੁਣ, ਸਾਡੇ ਉੱਪਰ ਫਾਲਤੂ ਦਾ ਵਜਨ ਕਿਉਂ ਪਾਇਆ? ਵੀ ਇਹ ਮੇਰੇ ਹਿਸਾਬ ਨਾਲ ਤਾਂ ਮੋਦੀ ਜੀ ਨੂੰ ਹੁਣ ਦੇਖੋ ਉਹਨਾਂ ਨੂੰ ਚਾਂਸ ਹੈਗਾ ਹਿੰਦੁਸਤਾਨ ਦੇ ਹੁਣ ਆਉਣ ਵਾਲੀ ਇਲੈਕਸ਼ਨ 'ਚ ਉਹ ਕੋਈ ਇਹੋ ਜਿਹੇ ਕੰਮ ਉਹਦੇ ਤੋਂ ਪਹਿਲਾਂ ਕਰਕੇ ਦਿਖਾਉਣ ਜਿਹਦੇ ਲਈ ਵੀ ਬੰਦਿਆਂ ਦਾ ਜਿਹੜੇ ਔਨ ਗਰਾਊਂਡ ਭਲਾਈ ਦਿਖੇ, ਨਾ ਕਿ ਮੰਦਰਾਂ ਦੇ ਧਰਮ ਦੇ ਪਿੱਛੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਸ 'ਚ ਲੜਾਉਣ ਤੋਂ ਬਿਨਾਂ ਹੋਰ ਕੋਈ ਤਰੱਕੀ ਵੱਲ ਨੂੰ, ਡਿਵੈਲਪਮੈਂਟ ਵੱਲ ਨੂੰ ਤੇ ਉਸਾਰੂ ਗੱਲਾਂ ਵੱਲ ਨੂੰ ਦੇਸ਼ ਨੂੰ ਲਿਜਾਣਾ ਚਾਹੀਦਾ ਤੇ ਵਰਲਡ ਪਾਵਰ ਜਿਵੇਂ ਇਹ ਕਹਿੰਦੇ ਨੇ ਬਣਾਉਣਾ ਚਾਹੀਦਾ।
ਤੁਸੀਂ ਕਿਹਾ ਕਿ ਦਿੱਲੀ ਵੱਲ ਕੂਚ ਕਰਾਂਗੇ ਜੇ ਮਸਲੇ ਹੱਲ ਨਹੀਂ ਹੁੰਦੇ। ਲੱਗਦਾ ਜੀ ਦਿੱਲੀ ਤੱਕ ਜਾਣ ਦੇਣਗੇ? ਕਿਉਂਕਿ ਪਹਿਲਾਂ ਤਾਂ ਨੌਜਵਾਨਾਂ ਨੇ ਬੈਰੀਕੇਡਿੰਗ ਤੋੜੇ, ਅੱਗੇ ਵਧੇ ਕਿਸਾਨ, ਨੌਜਵਾਨਾਂ ਦੇ ਸਹਿਯੋਗ ਨਾਲ ਅੱਗੇ ਗਏ ਹੋ, ਪਰ ਹੁਣ ਕਿਹਾ ਜਾ ਰਿਹਾ, ਜਦੋਂ ਲਾਲ ਕਿਲੇ ਤੇ 26 ਜਨਵਰੀ ਵਾਲੇ ਦਿਨ ਝੰਡਾ ਲਹਿਰਾਇਆ ਗਿਆ, ਨਿਸ਼ਾਨ ਸਾਹਿਬ ਲਗਾਇਆ ਗਿਆ, ਤੇ ਉਸ ਟਾਈਮ ਕਿਹਾ ਗਿਆ ਕਿ ਇਹ ਸਾਡੇ ਨਹੀਂ ਹੈਗੇ। ਫਿਰ ਉਹ ਨੌਜਵਾਨ ਨਾਲ ਤੁਰਨਗੇ ਜੀ ਜਿਨ੍ਹਾਂ ਤੋਂ ਕਹਿ ਦਿੱਤਾ ਗਿਆ ਕਿ ਸਾਡੇ ਨਹੀਂ ਹੈਗੇ?
ਨਹੀਂ ਜੀ, ਸਾਡੇ ਹੀ ਸੀਗੇ। ਕੌਣ ਅਸੀਂ ਤਾਂ ਮੁਨਕਰ।
ਰਾਜੇਵਾਲ ਸਾਹਿਬ ਦਾ ਬਿਆਨ ਆਇਆ ਜੀ ਕਿ ਸਾਡੇ ਨਹੀਂ ਹੈਗੇ ਇਹ।
ਉਹ ਚਲੋ ਕਿਸੇ ਤੋਂ ਗਲਤੀ ਹੋ ਜਾਂਦੀ ਹੈ ਜੀ, ਆਪਣੇ ਹੀ ਬੱਚੇ ਸੀ। ਕਿਉਂਕਿ ਦੇਖੋ ਉਦੋਂ 26 ਜਨਵਰੀ ਨੂੰ ਇਕੱਠ ਇੰਨਾ ਜ਼ਿਆਦਾ ਹੋ ਗਿਆ ਸੀ, ਉੱਥੇ ਕੰਟਰੋਲ ਨਹੀਂ ਕਰ ਪਾਏ। ਸਾਡੀ ਗਲਤੀ ਹੈ, ਸਾਡੇ ਤੋਂ ਆਗੂਆਂ ਤੋਂ ਉਹਨਾਂ ਨੂੰ ਇੱਕ ਦਿਸ਼ਾ ਨਹੀਂ ਦਿੱਤੀ ਗਈ। ਦੇਖੋ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ, ਗਲਤ ਹੋਇਆ, ਬਹੁਤ ਗਲਤ ਹੋਇਆ। ਆਉਣ ਵਾਲੇ ਸਮੇਂ 'ਚ ਇਹ ਗੱਲ ਦਾ ਧਿਆਨ ਰੱਖਿਆ ਜਾਊਗਾ ਵੀ ਤਾਂ ਕਿ ਉਹਨਾਂ ਨੂੰ ਕੰਟਰੋਲ ਕਰਨ ਨੂੰ ਬੰਦੇ ਲੱਗਣ। ਮੈਂ ਨੌਜਵਾਨਾਂ ਅੱਗੇ ਵੀ ਅਪੀਲ ਕਰੂੰਗਾ ਵੀ ਕਿਤੇ ਵੀ ਆਪਾਂ ਇਕੱਠੇ ਹੁੰਨੇ ਆ, ਇੱਕ ਜਾਬਤੇ 'ਚ ਰਹਿ ਕੇ ਤੇ ਇੱਕ ਤਰੀਕੇ ਨਾਲ ਤੁਰਿਆ ਜਾਵੇ, ਤਾਂ ਕਿ ਜਦ ਆਪਾਂ ਇਕੱਠੇ ਹੋ ਕੇ ਤੁਰਦੇ ਹਾਂ, ਜੇ ਹੁੱਲੜਬਾਜ਼ੀ ਕਰੀਏ ਤਾਂ ਉਹਦੇ 'ਚ ਆਪਣਾ ਇੰਪ੍ਰੈਸ਼ਨ ਵੀ ਮਾੜਾ ਜਾਂਦਾ ਤੇ ਆਪਾਂ ਜੰਗ ਜਿੱਤਣ ਦੀ ਬਜਾਏ ਹਾਰ ਜੀਦੀ ਆ, ਜਿਵੇਂ ਪਿਛਲੀ ਵਾਰ ਉਦੋਂ ਹੋਇਆ ਸੀ।
ਇਸ ਕਰਕੇ ਵੀ ਹੁਣ ਅਸੀਂ ਵੀ ਸਾਰਿਆਂ ਨੂੰ ਬੇਨਤੀ ਕਰਕੇ ਪੂਰੇ ਜਾਬਤੇ 'ਚ ਹੀ ਜਾਵਾਂਗੇ ਆਰਾਮ ਨਾਲ। ਕੋਈ ਹੁੱਲੜਬਾਜ਼ੀਆਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਵੀ ਸਾਡੀ ਜਥੇਬੰਦੀ 'ਚ ਨਾ ਆਉਣ, ਇਹ ਜਿਹੇ ਸੂਝਵਾਨ ਨੌਜਵਾਨ ਆਉਣ ਜਿਹੜੇ ਸੰਘਰਸ਼ ਨੂੰ ਕਹਿ ਲਓ ਨਾਨ ਵਾਇਲੈਂਸ ਤੇ ਲੜਨਾ ਚਾਹੁੰਦੇ ਨੇ।
ਜੀ ਜੀ, ਤੁਸੀਂ ਦੇਖਦੇ ਹਾਂ ਅਸੀਂ ਟਰੈਕਟਰ ਕਿਸਾਨਾਂ ਕੋਲ ਬਹੁਤ ਵੱਡੇ ਵੱਡੇ ਹੁੰਦੇ ਨੇ, ਪਰ ਇਹ ਟਰੈਕਟਰ ਜਿਹੜਾ ਖੜਾ ਜੀ, ਇਹ ਬਿਲਕੁਲ ਐਸਰ ਬਿਲਕੁਲ ਕਿਹੜਾ ਮਾਡਲ ਆ ਤੇ ਕਿਹੜਾ ਟਰੈਕਟਰ ਆ ਜੀ ਇਹ? ਇਹ ਟਰੈਕਟਰ ਦੇਖਣ ਨੂੰ ਵੱਖਰਾ ਹੀ ਹੈ ਜੀ, ਦੇਖੇ ਦੀ ਹੁਣ ਤਾਂ 4x4 ਦਿਖਦੇ ਨੇ, ਇਹ ਵੀ ਫਿਰ ਹਾਲੇ ਵੀ ਕਿਸਾਨਾਂ ਕੋਲ ਹੈਗੇ ਇਹ?
ਹਾਂਜੀ, ਸਾਡੇ ਕੋਲ ਦੋ ਤਿੰਨ ਟਰੈਕਟਰ ਉਰੇ ਰੱਖੇ ਹੋਏ ਨੇ ਜਿਹੜੇ 60 to 70 model ਨੇ। ਇਹ ਆਈਸ਼ਰ 70s model ਹੈ ਜੀ। ਇਹਦੇ ਮੂਹਰੇ ਪਹਿਲਾਂ ਕਮਾਣੀਆਂ ਹੁੰਦੀਆਂ ਸੀ ਉਹ ਟਰੈਕਟਰ ਹੈ, ਕਿਉਂਕਿ ਫਿਰ ਖੇਤਾਂ 'ਚ ਕਮਾਣੀਆਂ ਇੰਨੀਆਂ ਕਾਮਯਾਬ ਨਹੀਂ ਹੁੰਦੀਆਂ, ਇਸ ਕਰਕੇ ਦੂਜਾ ਹਿੱਸਾ ਪਾਤਾ ਸੀਗਾ।
ਜੀ।
ਪਰ ਇਹ ਬਹੁਤ ਪੁਰਾਣਾ ਟਰੈਕਟਰ ਹੈ ਜੀ, ਇਹੀ ਅਗਵਾਈ ਕਰੂ। ਜਿਵੇਂ ਕਿਸਾਨ ਯੂਨੀਅਨ 'ਚ ਬਜ਼ੁਰਗ ਅਗਵਾਈ ਕਰਦੇ ਨੇ, ਮਗਰ ਨੌਜਵਾਨ, ਹਾਂਜੀ, ਉਵੇਂ ਇਹ ਮੂਹਰੇ ਜਾਊਗਾ ਜੀ, ਮਗਰ ਨਵੇਂ 4x4 John Deere, Sonalika, ਹੋਰ ਟਰੈਕਟਰ ਜਿਹੜੇ ਸਵਰਾਜ, ਸਾਰੇ ਟਰੈਕਟਰ ਜਿਹੜੇ ਨਵੇਂ ਚੱਲ ਰਹੇ ਨੇ, ਉਹ ਇਹਦੇ ਮਗਰ ਬਾਬੇ ਬੋਹੜ ਦੀ, ਜਿਵੇਂ ਕਹਿੰਦੇ ਹੁੰਦੇ ਨੇ, ਉਹਦੀ ਗਾਈਡੈਂਸ ਦੇ ਵਿੱਚ।
ਬਾਬਾ ਬੋਹੜ ਆ ਜੀ ਇਹ ਸਾਡਾ।
ਐਂ ਕਿਸਾਨ ਯੂਨੀਅਨਾਂ ਦਾ ਚਾਹੀਦਾ ਜੀ, ਜਿਹੜੇ ਬਜ਼ੁਰਗ ਨੇ, ਚਾਹੇ ਉਹਨਾਂ ਨੇ ਪਿੱਛੇ ਗਲਤੀਆਂ ਵੀ ਕਰਤੀਆਂ, ਪਰ ਆਪਾਂ ਨੂੰ ਉਹਨਾਂ ਦੀ ਸੁਪਰਵਿਜ਼ਨ 'ਚ ਹੀ ਜਿੱਤ ਮਿਲੂਗੀ ਕਿਸੇ ਤਰ੍ਹਾਂ ਦੀ।
ਜੀ। ਤੇ ਅੱਜ ਨੌਜਵਾਨਾਂ ਨੂੰ ਕੀ ਕਹੇਂਗੇ ਜੀ? ਬਹੁਤ ਸਾਰੇ ਨੌਜਵਾਨ ਲੈ ਕੇ ਟਰੈਕਟਰ ਪਹੁੰਚੇ ਨੇ ਤੇ ਨੌਜਵਾਨਾਂ ਨੂੰ ਹੁੰਦਾ ਏ ਉੱਚੀ ਆਵਾਜ਼ 'ਚ ਡੈਕ ਲਗਾ ਕੇ ਟਰੈਕਟਰ ਇੱਕ ਦੂਜੇ ਤੋਂ ਅੱਗੇ ਕੱਢਣਾ, ਉਹਨਾਂ ਨੂੰ ਕੀ ਅਪੀਲ ਕਰਦੇ ਹੋ ਜੀ? ਸਾਰੇ ਇੱਥੇ ਖੜੇ ਨੇ।
ਦੇਖੋ, ਇਹ ਆਪਣਾ ਬਹੁਤ ਇੰਪ੍ਰੈਸ਼ਨ ਮਾੜਾ ਜਾਂਦਾ ਜਦ ਦਿੱਲੀ ਵੀ ਐਂ ਕਰਦੇ ਰਹੇ ਆ, ਤੇ ਪਲੱਸ ਜਦ ਵੀ ਕਿਸੇ ਧਾਰਮਿਕ ਸਥਾਨ ਤੇ ਵੀ ਆਪਾਂ ਐਂ ਜਾਂਦੇ ਆ, ਡੈਕ ਲਾ ਕੇ, ਸਲੈਂਸਰ ਦੂਜੇ ਆਵਾਜ਼ਾਂ ਵੱਧ ਵਾਲੇ, ਆਪਾਂ ਇਹ ਦੇਖਦੇ ਹਾਂ ਵੀ ਲੋਕ ਸਾਨੂੰ ਦੇਖਣ, ਪਰ ਉਹ ਦੇਖਣ ਦੇ ਨਾਲ ਨਾਲ ਆਪਣੇ ਪੰਜਾਬ ਦੀ, ਸਿੱਖਾਂ ਦੀ ਛਵੀ ਖਰਾਬ ਹੁੰਦੀ ਹੈ।
ਜੀ
ਇਹ ਜਿਹੜੀ ਪੱਗ ਹੈ, ਇਹ ਬਹੁਤ ਹੀ ਮਹਾਰਾਜ ਨੇ ਇੱਜ਼ਤ ਇਹ ਵੱਡੀ ਦਿੱਤੀ ਹੈ ਤੁਹਾਨੂੰ, ਇਹਨੂੰ ਪੱਗ ਨੂੰ ਪਹਿਨ ਕੇ ਇਹਦੀ ਲਾਜ ਰੱਖਣੀ ਚਾਹੀਦੀ ਹੈ, ਚੰਗੇ ਕਰਮ ਕਰਨੇ ਚਾਹੀਦੇ ਨੇ। ਮੇਰੀ ਇਹੀ ਅਪੀਲ ਹੈ, ਨੌਜਵਾਨ ਸਿਆਣੇ ਬਹੁਤ ਨੇ ਵੀ ਇਹ ਕਦੀ ਭੜਕਾ ਚ ਆ ਕੇ ਹੋ ਜਾਂਦਾ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਨਾ ਕੋਈ ਇਹੋ ਜਿਹਾ ਕੰਮ ਕਰੇ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਅਸੀਂ ਗੈਰੀ ਫਾਰਮ ਨਾਨੋਕੀ ਖੜੇ ਹਾਂ। ਸੋ ਇੱਥੇ ਕਿਸਾਨ ਯੂਨੀਅਨ ਕਾਦੀਆਂ ਦੇ ਜਿਹੜੇ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਅਵਜਿੰਦਰ ਸਿੰਘ ਜੋਗੀ ਤੇ ਉਹਨਾਂ ਦੇ ਸਹਿਯੋਗੀ ਕਿਸਾਨ ਨੇ ਇੱਥੇ ਪਹੁੰਚੇ ਨੇ। ਸੋ ਟਰੈਕਟਰ ਦਿਖਾ ਰਹੇ ਹਾਂ, ਇਸ ਤਰ੍ਹਾਂ ਜਿਹੜਾ ਖੜਾ ਇਹ ਬਾਬਾ ਬੋਹੜ ਆ, ਕਹਿੰਦੇ ਇਹ ਅਗਵਾਈ ਕਰੂਗਾ ਜੀ ਸਾਰੇ ਟਰੈਕਟਰਾਂ ਦੀ। ਸੋ ਕਿਸ ਤਰ੍ਹਾਂ ਦੀ ਅਗਵਾਈ ਹੁੰਦੀ ਹੈ, ਕਿਸ ਤਰ੍ਹਾਂ ਦਾ ਟਰੈਕਟਰ ਮਾਰਚ ਨਿਕਲਦਾ, ਇਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਵਾਣਾ ਦੇ ਨਾਲ ਮਨਵਿੰਦਰ ਸਿੰਘ ਟਵਾਣਾ, ਪਾਸੋਂ।